ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 26ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ, ਹਾਏ ਤੇਰੀ ਕਿਸਮਤ, ਕਿੱਥੋਂ ਲਿਖਵਾਏ ਨੇ ਤੂੰ ਆਪਣੇ ਲੇਖ? ਕੋਈ ਕੰਮ ਸ਼ੁਰੂ ਕਰਦੇ ਹਾਂ, ਸ਼ੁਰੂ ਕਰਨ ਤੋਂ ਪਹਿਲਾਂ ਹੀ ਸਮਾਪਤ ਹੋ ਜਾਂਦਾ ਤੇ ਵਿਖਰ ਜਾਂਦਾ। ਉਹ ਕੋਲ ਖੜੀ ਤਕਦੀਰ ਨੂੰ ਬੁੱਕਲ 'ਚ ਲੈ ਕੇ ਰੋਣ ਲੱਗੀ। ਤਕਦੀਰ ਜੋ ਹਾਲਾਤਾਂ ਨਾਲ ਸਮਝੌਤਾ ਕਰੀ ਬੈਠੀ ਸੀ, ਦੀਪੀ ਨੂੰ ਚੁੱਪ ਕਰਵਾਉਂਦੀ ਆਪ ਹੀ ਰੋਣ ਲੱਗ ਪਈ। ਤਕਦੀਰ ਤੇ ਦੀਪੀ ਦੋਵੇਂ ਅਨਮਨੇ ਨਾਲ ਤਿਆਰ ਹੋਈਆਂ। ਉਹਨਾਂ ਨੇ ਨੀਟੇ ਨੂੰ ਵੀ ਨਾਲ ਚੱਲਣ ਨੂੰ ਕਿਹਾ, ਪਰ ਉਸਨੇ ਆਰਾਮ ਕਰਨ ਦੀ ਇੱਛਾ ਜਤਾਈ ਤੇ ਉਹਨਾਂ ਦੋਵਾਂ ਨੂੰ ਜਾਣ ਨੂੰ ਕਿਹਾ। ਉਹ ਦੋਵੇਂ ਪਹਿਲਾਂ ਗੁਰਦੁਆਰਾ ਸਾਹਿਬ ਗਈਆਂ, ਜਿੱਥੇ ਤਕਦੀਰ ਨੇ ਪਹਿਲਾਂ ਅੱਖਾਂ ਬੰਦ ਕਰਕੇ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਇਆ ਤੇ ਫਿਰ ਰਿਸ਼ਤਾ ਨਾ ਹੋਣ ਦਾ ਗਿਲਾ ਨਹੀਂ ਕੀਤਾ, ਸਗੋਂ ਉਸਨੇ ਸ਼ੁਕਰ ਕੀਤਾ ਕਿ ਸ਼ੁਕਰ ਹੈ ਰੱਬਾ, ਪਹਿਲਾਂ ਹੀ ਸ਼ੀਸ਼ਾ ਦਿਖਾ ਦਿੱਤਾ, ਨਹੀਂ ਤਾਂ ਫੇਰ ਰੁਲਣਾ ਪੈਣਾ ਸੀ ਮੈਨੂੰ। ਤੇ ਬੇਸ਼ੱਕ ਮੈਨੂੰ ਰੁਲਣ ਨਾਲ ਕਿਸੇ ਨੂੰ ਫਰਕ ਵੀ ਨਹੀਂ ਸੀ ਪੈਣਾ, ਪਰ ਮੇਰੇ 'ਚ ਹੋਰ ਬਰਦਾਸ਼ਤ ਕਰਨ ਦੀ ਹਿੰਮਤ ਨਹੀਂ ਆ। ਜੇ ਕਿਤੇ ਮੇਰੇ ਲਈ ਸੋਚਿਆ ਹੈ ਤਾਂ ਮੇਰੇ ਰੱਬਾ ਚੰਗਾ ਹੀ ਸੋਚੀ। ਉਹ ਹੱਥ ਜੋੜੋ ਪਤਾ ਨਹੀਂ ਕਿੰਨੀ ਦੇਰ ਖੜੀ ਰਹਿੰਦੀ ਕਿ ਉਸ ਨੂੰ ਦੀਪੀ ਨਾ ਹਿਲਾਉਂਦੀ। ਉਹ ਹੰਝੂ ਵਹਾਉਂਦੀ ਬੁੱਤ ਬਣੀ ਖੜੀ ਸੀ। ਚਲੋ ਦੀਪੀ ਨੇ ਉਸਦੇ ਮੋਢੇ ਤੇ ਆਨ ਹੱਥ ਧਰਿਆ ਤੇ ਉਸ ਨੂੰ ਚੱਲਣ ਨੂੰ ਕਿਹਾ। ਦੀਪੀ ਵੀ ਉਸ ਦਾ ਅੰਦਰਲਾ ਦਰਦ ਸਮਝਦੀ ਸੀ। ਉਹ ਅੱਗੇ ਅੱਗੇ ਚੱਲ ਰਹੀ ਸੀ ਤੇ ਦੀਪੀ ਉਸ ਦੀ ਪੈੜ ਦਬਦੀ ਉਸ ਦੇ ਪਿੱਛੇ ਪਿੱਛੇ ਚੱਲ ਰਹੀ ਸੀ। ਉਹ ਕੜਾਹ ਪ੍ਰਸ਼ਾਦ ਲੈਣ ਲਈ ਇੱਕ ਲਾਈਨ ਵਿੱਚ ਜਾ ਕੇ ਖੜ ਗਈਆਂ, ਪਰ ਤਕਦੀਰ ਦੀ ਸੋਚ ਦੀ ਲੜੀ ਜਿਉਂ ਦੀ ਤਿਉਂ ਜਾਰੀ ਸੀ। ਉਹ ਸੋਚ ਰਹੀ ਸੀ, ਬੇਸ਼ੱਕ ਰਿਸ਼ਤਿਆਂ ਦੇ ਪਿਆਰ ਨੂੰ ਤੋਲਣ ਲਈ ਕੋਈ ਤੱਕੜੀ ਜਾਂ ਤਰਾਜੂ ਨਹੀਂ ਬਣੀ, ਪਰੰਤੂ ਫਿਰ ਵੀ ਰਿਸ਼ਤਿਆਂ ਦੀ ਆਪਸ 'ਚ ਪਿਆਰ, ਦੇਖਭਾਲ ਦੀ ਪ੍ਰਵਾਹ ਹੀ ਦੱਸ ਦਿੰਦੀ ਆ ਕਿ ਆਪਸ ਵਿੱਚ ਕਿੰਨਾ ਕੁ ਪਿਆਰ ਤੇ ਲਗਾਓ ਹੈ। ਉਹ ਇਹੀ ਸਭ ਆਪਣੇ ਮਾਂ ਬਾਪ ਕੋਲੋਂ ਚਾਹੁੰਦੀ ਸੀ, ਪਰ ਸ਼ਾਇਦ ਇਹ ਸਭ ਉਸਦੀ ਤਕਦੀਰ 'ਚ ਨਹੀਂ ਸੀ, ਉਸਦੇ ਨਸੀਬ 'ਚ ਨਹੀਂ ਸੀ। ਭਾਈ ਸਾਹਿਬ ਜੀ ਦੀ ਆਵਾਜ਼ ਨਾਲ ਉਹ ਸੁੱਤੀ ਜਾਗੀ ਹੋਵੇ। ਭਾਈ ਬੀਬਾ ਜੀ, ਸਿਰ ਢੱਕੋ, ਦੁਪੱਟੇ ਦਾ ਧਿਆਨ ਰੱਖੋ। ਉਸਨੇ ਫਟਾਫਟ ਆਪਣਾ ਦੁਪੱਟਾ ਆਪਣੇ ਸਿਰ ਤੇ ਕੀਤਾ ਤੇ ਪ੍ਰਸ਼ਾਦ ਲੈ ਕੇ ਅੱਗੇ ਹੋ ਕੇ ਦੀਪੀ ਨੂੰ ਉਡੀਕਣ ਲੱਗੀ। ਉਹ ਵੀ ਨਾਲ ਹੀ ਆਨ ਖਲੋਈ ਤੇ ਦੋਵਾਂ ਨੇ ਇੱਕ ਲਿਫਾਫਾ ਲੈ ਕੇ ਉਸ ਵਿੱਚ ਕੁਝ ਪ੍ਰਸ਼ਾਦ ਪਾ ਕੇ ਘਰ ਲਿਜਾਣ ਲਈ ਪਰਸ ਵਿੱਚ ਰੱਖ ਲਿਆ ਤੇ ਬਾਕੀ ਪ੍ਰਸ਼ਾਦ ਖਾ ਕੇ ਹੱਥ ਪੂੰਝ ਲਏ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਈਆਂ। ਦੀਪੀ ਨੇ ਕਾਰ ਕੱਢੀ ਤੇ ਮਾਰਕੀਟ ਵੱਲ ਰੁਖ ਕਰ ਲਿਆ। ਉਹਨਾਂ ਕਾਰ ਇੱਕ ਸ਼ੋਰੂਮ ਦੇ ਬਾਹਰ ਰੋਕੀ, ਜਿੱਥੋਂ ਦੀਪੀ ਅਕਸਰ ਸੂਟ ਲੈਂਦੀ ਹੁੰਦੀ ਸੀ। ਦੁਕਾਨਦਾਰ ਨਾਲ ਵੀ ਚੰਗੀ ਜਾਣ ਪਹਿਚਾਣ ਹੋ ਗਈ ਸੀ। ਉਸਨੇ ਉਹਨਾਂ ਦੋਵਾਂ ਨੂੰ ਇੱਕ ਕੋਨੇ 'ਚ ਬਿਠਾਇਆ ਤੇ ਸੂਟ ਦਿਖਾਉਣ ਲੱਗਾ। ਨਾਲ ਹੀ ਦੁਕਾਨ ਤੇ ਕੰਮ ਕਰਦੇ ਮੁੰਡੇ ਨੂੰ ਆਵਾਜ਼ ਮਾਰੀ, ਲਿਆ ਵੀ ਛੋਟੇ ਠੰਡਾ ਠੁੰਡਾ, ਮੈਡਮ ਜੀ ਆਏ ਹਨ।
ਉਸਨੇ ਇੱਕ ਹੋਰ ਸੂਟ ਖੋਲ੍ਹਿਆ। "ਆ ਲਵੋ, ਆ ਛੋਟੀ ਮੈਡਮ ਜੀ ਲਈ ਠੀਕ ਰਹੇਗਾ," ਉਸਨੇ ਤਕਦੀਰ ਵੱਲ ਦੇਖਦਿਆਂ ਕਿਹਾ। ਪਰ ਤਕਦੀਰ ਦਾ ਬਿਲਕੁਲ ਵੀ ਦਿਲ ਨਹੀਂ ਸੀ ਕਰਦਾ ਕਿ ਉਹ ਸੂਟ ਖਰੀਦੇ। "ਹਾਂ ਹਾਂ, ਇਹ ਤਾਂ ਬਹੁਤ ਸੋਹਣਾ ਆ ਤਕਦੀਰ, ਤੇਰੇ ਤਾਂ ਬਹੁਤ ਜਚੇਗਾ।" ਦੀਪੀ ਨੇ ਸੂਟ ਨਾਲੋਂ ਦੁਪੱਟਾ ਅਲੱਗ ਕੀਤਾ ਤੇ ਤਕਦੀਰ ਦੇ ਲਗਾ ਕੇ ਦੇਖਣ ਲੱਗੀ। ਦੀਪੀ ਜਾਣਦੀ ਸੀ ਕਿ ਤਕਦੀਰ ਖੁਸ਼ ਨਹੀਂ ਆ। ਉਸ ਦੇ ਅੰਦਰ ਪਤਾ ਨਹੀਂ ਕਿੰਨੇ ਵਲਵਲੇ ਉੱਠ ਰਹੇ ਸਨ, ਪਰ ਉਹ ਉਸ ਦਾ ਧਿਆਨ ਦੂਜੇ ਪਾਸੇ ਲਗਾਉਣ ਦੀ ਨਾਕਾਮ ਕੋਸ਼ਿਸ਼ ਜ਼ਰੂਰ ਕਰ ਰਹੀ ਸੀ। "ਨਹੀਂ ਮਾਸੀ ਜੀ, ਮੈਂ ਨਹੀਂ ਲੈਣਾ ਕੋਈ ਸੂਟ, ਢੇਰ ਲੱਗੇ ਹੋਏ ਨੇ ਘਰ," ਤਕਦੀਰ ਨੇ ਕਿਹਾ। "ਜਾ ਨੀ, ਮੇਰਾ ਵੀ ਮੂਡ ਖਰਾਬ ਕਰਤਾ ਤੂੰ। ਚੱਲ ਘਰ ਚੱਲੀਏ, ਨਾ ਤੂੰ ਆਪ ਲੈਣਾ ਨਾ ਹੀ ਮੈਨੂੰ ਕੁਝ ਲੈਣ ਦੇਣਾ।" ਦੀਪੀ ਨੇ ਪਰਸ ਨੂੰ ਸਮੇਟਿਆ ਤੇ ਉੱਠਣ ਲੱਗੀ। ਤਕਦੀਰ ਨੇ ਉਸ ਨੂੰ ਸਮਝਿਆ ਤੇ ਝੱਟ ਬਾਂਹ ਤੋਂ ਖਿੱਚ ਲਿਆ ਤੇ ਦੁਕਾਨਦਾਰ ਨੂੰ ਕਹਿਣ ਲੱਗੀ, "ਲਿਆਓ ਅੰਕਲ ਜੀ, ਮੈਨੂੰ ਸੂਟ ਵਿਖਾਓ ਹੋਰ ਕੋਈ, ਆਹ ਤਾਂ ਵਧੀਆ ਨਹੀਂ ਲੱਗਾ।" ਉਹ ਨਵੇਂ-ਨਵੇਂ ਡਿਜ਼ਾਈਨਾਂ ਤੇ ਸੂਟ ਚੁੱਕ ਕੇ ਖੋਲ-ਖੋਲ ਦਿਖਾਉਣ ਲੱਗਾ। "ਆਹ ਦੇਖੋ ਬੇਟੇ, ਗਰਲਿਸ਼ ਸੂਟ ਤੁਹਾਡੇ ਤੇ ਬਹੁਤ ਜਚੇਗਾ। ਉਹ ਸਾਹਮਣੇ ਸ਼ੀਸ਼ੇ 'ਚ ਲਗਾ ਕੇ ਦੇਖੋ।" ਉਸਨੇ ਸੂਟ ਤਕਦੀਰ ਵੱਲ ਵਧਾਇਆ ਤੇ ਸ਼ੀਸ਼ੇ ਵੱਲ ਇਸ਼ਾਰਾ ਕੀਤਾ। ਦੀਪੀ ਦੇ ਚਿਹਰੇ ਤੇ ਮੁਸਕਾਨ ਸੀ। ਉਹ ਵੀ ਤਕਦੀਰ ਦੇ ਕੋਲ ਹੀ ਜਾ ਖੜੀ ਤੇ ਸੂਟ ਲਗਾ ਕੇ ਸ਼ੀਸ਼ੇ 'ਚ ਦੇਖਣ ਲੱਗੀ। "ਸੱਚੀ ਨੀ ਤਕਦੀਰ, ਆਹ ਤਾਂ ਨਿਰਾ ਸਿਰਾ ਹੀ ਆ, ਬਹੁਤ ਸੋਹਣੀ ਲੱਗੇਂਗੀ ਤੂੰ ਜਦੋਂ ਪਾਵੇਂਗੀ।" ਦੀਪੀ ਖੁਸ਼ ਹੁੰਦੀ ਤਕਦੀਰ ਵੱਲ ਦੇਖ ਰਹੀ ਸੀ। ਉਸ ਤੋਂ ਬਾਅਦ ਉਹਨਾਂ ਹੋਰ ਸੂਟ ਲਏ ਤੇ ਘਰ ਵਾਪਸ ਆ ਗਈਆਂ। ਰਸਤੇ ਵਿੱਚੋਂ ਦੀਪੀ ਨੇ ਆਈਸਕ੍ਰੀਮ ਲਈ ਤੇ ਇੱਕ ਡੱਬਾ ਲੱਡੂਆਂ ਦਾ ਵੀ ਲੈ ਲਿਆ ਤਾਂ ਤਕਦੀਰ ਨੇ ਪੁੱਛਿਆ, "ਮਾਸੀ ਜੀ, ਆਹ ਕਿਹਦੇ ਲਈ ਲਿਆ ਤੁਸੀਂ?" ਉਸਨੇ ਲੱਡੂਆਂ ਦਾ ਡੱਬਾ ਫੜਦੀ ਨੇ ਪੁੱਛਿਆ। "ਘਰ ਜਾ ਕੇ ਦੱਸਾਂਗੀ," ਉਸਨੇ ਮੋੜ ਤੇ ਸਟੀਅਰਿੰਗ ਤੇ ਹੱਥ ਘੁਮਾਉਂਦਿਆਂ ਤਕਦੀਰ ਵੱਲ ਦੇਖ ਕੇ ਕਿਹਾ। ਘਰ ਪਹੁੰਚ ਕੇ ਦੀਪੀ ਨੇ ਕਿਹਾ, "ਲਿਆ ਹੁਣ ਆਈਸਕ੍ਰੀਮ ਖਾਈਏ, ਮੈਨੂੰ ਆ ਬਟਰ ਚੌਕਸ ਵਾਲੀ ਤਾਂ ਬਹੁਤ ਪਸੰਦ ਆ।" ਦੀਪੀ ਨੇ ਨੀਟੇ ਨੂੰ ਤੇ ਬੱਚਿਆਂ ਨੂੰ ਪ੍ਰਸ਼ਾਦ ਦਿੱਤਾ। ਤਕਦੀਰ ਹੱਥ ਧੋ ਕੇ ਸਭ ਦੇ ਲਈ ਆਈਸਕ੍ਰੀਮ ਪਾਉਣ ਲੱਗੀ ਤੇ ਸਭ ਨੂੰ ਫੜਾਈ। ਫਿਰ ਸ਼ਾਮ ਨੂੰ ਦੀਪੀ ਨੇ ਰਹਿਰਾਸ ਦੇ ਵੇਲੇ ਘਰ ਵਿੱਚ ਬਣੇ ਮੰਦਿਰ ਵਿੱਚ ਜੋਤ ਲਗਾਈ ਤੇ ਅਰਦਾਸ ਕੀਤੀ ਕਿ ਇਸ ਰਿਸ਼ਤੇ ਦਾ ਪਹਿਲਾਂ ਪਤਾ ਲੱਗ ਗਿਆ ਤੇ ਤਕਦੀਰ ਦੀ ਜ਼ਿੰਦਗੀ ਰੁਲਣ ਤੋਂ ਬਚ ਗਈ। ਹੇ ਵਾਹਿਗੁਰੂ ਜੀ, ਲੱਖ ਲੱਖ ਸ਼ੁਕਰ ਆ ਤੁਹਾਡਾ ਤੇ ਅੱਗੇ ਲਈ ਵੀ ਐਵੇਂ ਹੀ ਮਿਹਰ ਬਣਾ ਕੇ ਰੱਖਣਾ। ਤਕਦੀਰ ਲਈ ਕੋਈ ਵਧੀਆ ਤੇ ਯੋਗ ਵਰ ਉਸ ਦੀ ਝੋਲੀ 'ਚ ਪਾਉਣਾ। ਦੀਪੀ ਅਰਦਾਸ ਕਰਦੀ ਰੋ ਪਈ। ਉਸਨੇ ਦੋ ਲੱਡੂ ਅਲੱਗ ਕੌਲੀ 'ਚ ਪਾ ਕੇ ਰੱਖ ਦਿੱਤੇ, ਬਾਕੀ ਡਾਈਨਿੰਗ ਟੇਬਲ ਤੇ ਰੱਖ ਦਿੱਤੇ। ਤਕਦੀਰ ਅਰਦਾਸ ਕਰਦੀ ਦੀਪੀ ਦੇ ਪਿੱਛੇ ਹੀ ਖੜੀ ਸੀ, ਪਰ ਦੀਪੀ ਦੇ ਮੁੜਨ ਤੋਂ ਪਹਿਲਾਂ ਹੀ ਦੂਜੇ ਕਮਰੇ 'ਚ ਚਲੀ ਗਈ।
ਉਹ ਕਾਹਲੇ ਕਦਮੀਂ ਕਮਰੇ 'ਚ ਗਈ ਤੇ ਮੂਧੇ ਮੂੰਹ ਬੈੱਡ ਤੇ ਜਾ ਡਿੱਗੀ ਤੇ ਰੋਣ ਲੱਗੀ। ਦੀਪੀ ਵੀ ਉਸ ਨੂੰ ਲੱਭਦੀ ਹੋਈ ਉੱਧਰ ਹੀ ਆ ਗਈ। ਉਹ ਹੱਥ 'ਚ ਲੱਡੂ ਫੜੀ ਅਜੇ ਕਮਰੇ ਦੇ ਬਾਹਰ ਹੀ ਸੀ ਕਿ ਉਸਨੇ ਤਕਦੀਰ ਦੀਆਂ ਸਿਸਕੀਆਂ ਸੁਣ ਲਈਆਂ। ਦੀਪੀ ਨੇ ਉਸ ਨੂੰ ਉਵੇਂ ਹੀ ਦੇਖ ਵਾਪਸ ਆ ਗਈ, ਕਿਉਂਕਿ ਉਹ ਚਾਹੁੰਦੀ ਸੀ ਸ਼ਾਇਦ ਰੋ ਕੇ ਉਸ ਦਾ ਮਨ ਹਲਕਾ ਹੋ ਜਾਵੇ। ਆਈਸਕ੍ਰੀਮ, ਲੱਡੂ, ਸੂਟ ਇਹ ਤਾਂ ਇੱਕ ਬਹਾਨਾ ਸੀ ਤਕਦੀਰ ਨੂੰ ਖੁਸ਼ ਕਰਨ ਦਾ, ਪਰ ਕਿਹੜਾ ਹੁਣ ਉਹ ਨਿਆਣੀ ਸੀ ਜੋ ਉਹਨਾਂ ਚੀਜ਼ਾਂ ਨਾਲ ਦਿਲ ਪਰਚਾ ਲਵੇ। ਉਹ ਵੀ ਸਭ ਸਮਝਦੀ ਸੀ। ਉਹ ਰੋਈ ਜਾ ਰਹੀ ਸੀ ਤੇ ਦੀਪੀ ਦਾ ਉਸ ਨੂੰ ਲੈ ਕੇ ਚਿੰਤਿਤ ਹੋਣਾ ਵੀ ਸੁਭਾਵਿਕ ਸੀ। ਤਕਦੀਰ ਦੀ ਸੋਚ ਰਹੀ ਸੀ, ਜਦੋਂ ਉਸ ਦਾ ਵਿਆਹ ਹੋਇਆ ਸੀ ਉਸਨੇ ਸਭ ਰਿਸ਼ਤਿਆਂ ਨੂੰ ਨਿਭਾਇਆ, ਪਰ ਫਿਰ ਵੀ ਉਸ ਦੀ ਝੋਲੀ ਤਲਾਕ ਹੀ ਹਿੱਸੇ ਆਇਆ। ਤੇ ਫਿਰ ਉਸਨੇ ਅੰਮ੍ਰਿਤ ਨਾਲ ਵੀ ਰਿਸ਼ਤਾ ਦਿਲੋਂ ਨਿਭਾਇਆ ਤੇ ਸਿਵਾਏ ਬਦਨਾਮੀ ਹੋਰ ਕੁਝ ਵੀ ਉਹਦੀ ਝੋਲੀ ਪਾਇਆ। ਹਾਂ, ਰੱਬ ਨੇ ਉਸ ਦੀ ਝੋਲੀ ਭਰਨੀ ਵੀ ਚਾਹੀ ਤਾਂ ਵੀ ਅੰਮ੍ਰਿਤ ਨੇ ਝਾੜ ਦਿੱਤੀ ਤੇ ਮੁੜ ਖਾਲੀ ਕਰ ਦਿੱਤੀ ਉਸ ਦੀ ਝੋਲੀ, ਕਿਉਂਕਿ ਉਹ ਪਿਆਰ ਨਹੀਂ, ਉਸ ਦੀ ਹਵਸ ਦਾ ਸ਼ਿਕਾਰ ਹੋਈ ਸੀ ਤੇ ਮਾਂ-ਬਾਪ ਦੇ ਨਾਲ-ਨਾਲ ਉਸ ਦੇ ਨਾਲ ਜੰਮਣ ਵਾਲੀਆਂ ਉਸ ਦੀਆਂ ਭੈਣਾਂ ਨੇ ਉਸ ਤੋਂ ਕਿਨਾਰਾ ਕਰ ਲਿਆ ਸੀ। ਉਹ ਰੋਂਦੀ ਰੋਂਦੀ ਸੋ ਗਈ ਸੀ। ਦੀਪੀ ਇੱਕ ਦੋ ਵਾਰ ਗੇੜਾ ਜ਼ਰੂਰ ਮਾਰ ਗਈ ਸੀ, ਪਰ ਉਸਨੇ ਉਸ ਨੂੰ ਉਠਾਇਆ ਨਾ। ਹੇ ਰੱਬ, ਧੀ ਦੇਵੀਂ ਤਾਂ ਉਸਦੇ ਲੇਖ ਵਧੀਆ ਲਿਖ ਕੇ ਭੇਜੀਂ ਤਾਂ ਕਿ ਕਿਸੇ ਦੀ ਵੀ ਧੀ ਭੈਣ ਨੂੰ ਰੋਣਾ ਨਾ ਪਵੇ। ਦੀਪੀ ਨੀਟੇ ਦੇ ਕੋਲ ਬੈਠਦੀ ਹੋਈ ਬੋਲੀ, ਹਾਂ ਯਾਰ, ਮੇਰਾ ਤਾਂ ਆਪ ਦਾ ਦਿਲ ਬੈਠਿਆ ਪਿਆ ਕੱਲ੍ਹ ਦਾ। ਮੈਂ ਤਾਂ ਕੁੜੀ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕਿਆ। ਮੈਂ ਸਵੇਰੇ ਫੇਰ ਚਲੇ ਜਾਣਾ, ਤੂੰ ਸਮਝਾ ਦੇਵੀਂ ਚੱਜ ਨਾਲ। ਨੀਟਾ ਸਿਰਹਾਣਾ ਗੋਡਿਆਂ ਤੇ ਰੱਖ ਚੌਂਕੜੀ ਮਾਰ ਕੇ ਬੈਠਦਾ ਹੋਇਆ ਬੋਲਿਆ। ਤੁਸੀਂ ਵੀ ਗੱਲ ਕਰੋ ਆਪਣੇ ਦਫ਼ਤਰ ਵਿੱਚ ਕਿਸੇ ਯਾਰ ਦੋਸਤ ਨਾਲ, ਕਈ ਵਾਰ ਐਵੇਂ ਹੀ ਗੱਲਾਂ ਕਰਦਿਆਂ ਗੱਲ ਸਿਰੇ ਚੜ੍ਹ ਜਾਂਦੀ ਆ। ਆਖਦਿਆਂ ਦੀਪੀ ਨੇ ਨੀਟੇ ਤੇ ਅੱਖਾਂ ਟਿਕਾਈਆਂ। ਮੈਂ ਹਰਜੋਤ ਨਾਲ ਹੀ ਗੱਲ ਕਰਦਾ, ਕੀ ਪਤਾ ਉਹੀ ਕੋਈ ਦੱਸ ਪਾ ਦੇਵੇ। ਨੀਟੇ ਨੇ ਜਵਾਬ ਦਿੱਤਾ। ਦੇਖੋ ਜੀ, ਇਹਦਾ ਬਾਪ ਤਾਂ ਹੁਣ ਪਾਸਾ ਵੱਟ ਗਿਆ, ਆਪਾਂ ਨੂੰ ਹੀ ਕਰਨਾ ਪੈਣਾ ਕੁਝ। ਐਵੇਂ ਇਸ ਦੀ ਜ਼ਿੰਦਗੀ ਘਰ ਬੈਠੇ ਬਰਬਾਦ ਨਹੀਂ ਕਰ ਸਕਦੇ। ਨਾ ਇਹ ਕਿਤੇ ਨੌਕਰੀ ਨੂੰ ਮੰਨਦੀ ਆ, ਅਖੇ ਸਰਕਾਰੀ ਲੱਗਣਾ, ਨਾ ਸਰਕਾਰੀ ਮਿਲੇ ਨਾ ਪ੍ਰਾਈਵੇਟ ਇਹ ਕਰੇ। ਦੀਪੀ ਬੋਲੀ, ਛੱਡ ਯਾਰ, ਨਿਆਣੇ ਆ, ਹੋ ਜੂ ਰਿਸ਼ਤਾ, ਕਿਤੇ ਮੁੰਡਿਆਂ ਦਾ ਕਾਲ ਤਾਂ ਨਹੀਂ ਪੈ ਗਿਆ। ਚੰਗਾ ਜੀ, ਮੈਂ ਚਲੀ ਰਸੋਈ 'ਚ, ਅੱਜ ਪਿੰਕੀ ਨੇ ਨਹੀਂ ਆਉਣਾ। ਉਹ ਬੈੱਡ ਤੋਂ ਉੱਠਦੀ ਹੋਈ ਬੋਲੀ। ਹਾਂ ਹਾਂ ਠੀਕ ਆ, ਪਰ ਤੂੰ ਤਕਦੀਰ ਨੂੰ ਨਾ ਉਠਾਈਂ, ਪਈ ਰਹਿਣ ਦੇ, ਸੌਣ ਦੇ ਉਸ ਨੂੰ। ਨੀਟੇ ਨੇ ਜਾਂਦੇ ਹੋਏ ਦੀਪੀ ਨੂੰ ਕਿਹਾ। ਪਰ ਤਕਦੀਰ ਉੱਠ ਗਈ ਸੀ। ਉਸਨੇ ਨੀਟੇ ਦੇ ਇਹ ਸ਼ਬਦ ਸੁਣ ਲਏ ਸੀ। ਉਹ ਲੌਬੀ ਵਿੱਚ ਬੈਠ ਗਈ ਤੇ ਦੀਪੀ ਦੇ ਵੇਚੇ ਦੀਆਂ ਕਿਤਾਬਾਂ ਉਥਲ-ਪੁਥਲ ਕਰਨ ਲੱਗੀ। ਉਹ ਸੋਚਣ ਲੱਗੀ, ਉਹਨਾਂ ਨੇ ਮੈਨੂੰ ਜਨਮ ਦਿੱਤਾ, ਮੇਰੀ ਗੱਲ ਸੁਣੇ ਬਿਨਾਂ ਹੀ ਸਾਰਾ ਦੋਸ਼ ਮੇਰੇ ਮੱਥੇ ਮੜ੍ਹ ਦਿੱਤਾ।
ਕਿ ਕਿਸੇ ਤੇ ਭਰੋਸਾ ਕਰਨਾ ਗਲਤ ਆ? ਫਿਰ ਇਹ ਕਿਵੇਂ ਜਾਣਿਆ ਜਾਏ ਕਿ ਸਹੀ ਕੌਣ ਆ ਤੇ ਗਲਤ ਕੌਣ? ਉਹ ਬੈਠੀ ਸੋਚ ਰਹੀ ਸੀ। ਦੀਪੀ ਦੀ ਆਵਾਜ਼ ਸੁਣ ਉਸਨੇ ਦੀਪੀ ਵੱਲ ਦੇਖਿਆ। ਤਕਦੀਰ, ਤੂੰ ਉੱਠ ਗਈ? ਕਦੋਂ ਉੱਠੀ? ਦੀਪੀ ਨੇ ਉਸ ਨੂੰ ਦੇਖਿਆ ਤਾਂ ਬੋਲੀ, ਹੁਣ ਤਾਂ ਰੋਟੀ ਬਣਾਉਣੀ ਸੀ, ਛੋਟੇ ਦਾ ਸਕੂਲ ਬੈਗ ਵੀ ਦੇਖਾਂ, ਇਸਨੇ ਕੰਮ ਪੂਰਾ ਕੀਤਾ ਕਿ ਨਹੀਂ? ਆਖਦੀ ਹੋਈ ਤਕਦੀਰ ਨੇ ਉਸ ਦਾ ਬਸਤਾ ਖਾਲੀ ਕੀਤਾ ਤੇ ਝਾੜ ਕੇ ਸਾਰੀਆਂ ਕਾਪੀਆਂ ਕਿਤਾਬਾਂ ਸਹੀ ਢੰਗ ਨਾਲ ਸਮੇਟ ਕੇ ਰੱਖ ਦਿੱਤੀਆਂ। ਅਗਲੇ ਦਿਨ ਅਚਾਨਕ ਨੀਟੇ ਦੇ ਚਾਚੇ ਦੇ ਮੁੰਡੇ ਜਤਿੰਦਰ ਦਾ ਫੋਨ ਆਇਆ ਤੇ ਉਸਨੇ ਨੀਟੇ ਨੂੰ ਕਿਹਾ, ਵੀਰੇ, ਮੇਰੇ ਸਾਲੇ ਦੀ ਘਰਵਾਲੀ ਬੱਚੇ ਛੱਡ ਕੇ ਚਲੀ ਗਈ ਆ ਤੇ ਉਸਦੇ ਲਈ ਕੋਈ ਕੁੜੀ ਦੀ ਭਾਲ ਆ, ਕਿ ਕੋਈ ਕੁੜੀ ਨਜ਼ਰ ਵਿੱਚ ਹੋਈ ਤਾਂ ਦੱਸਣਾ ਜ਼ਰੂਰ, ਪਰ ਤੇਰਾ ਸਾਲਾ ਤਾਂ ਜਰਮਨੀ ਰਹਿੰਦਾ। ਨੀਟਾ ਬੋਲਿਆ, ਹਾਂਜੀ ਹਾਂਜੀ ਵੀਰੇ, ਉਹ ਜਰਮਨੀ ਹੀ ਰਹਿੰਦਾ। ਮਾਮੂਲੀ ਜਿਹੀ ਤਕਰਾਰ ਪਿੱਛੋਂ ਪਤਾ ਨਹੀਂ ਉਸਦੀ ਪਤਨੀ ਦੇ ਮਨ 'ਚ ਕੀ ਆਇਆ, ਦੋਵੇਂ ਬੱਚੇ ਉਸਦੇ ਕੋਲ ਛੱਡ ਗਈ ਤੇ ਤਲਾਕ ਲੈ ਲਿਆ। ਹੁਣ ਉਹ ਵਿਚਾਰਾ ਦੋਵੇਂ ਬੱਚੇ ਕਿਵੇਂ ਸਾਂਭੇ? ਪੈਸੇ ਦੀ ਕੋਈ ਕਮੀ ਨਹੀਂ, ਪਰ ਜੀਆਂ ਦੀ ਕਮੀ ਪੈਸੇ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ। ਜਤਿੰਦਰ ਨੇ ਬਾਕੀ ਸਾਰੀ ਗੱਲ ਵੀ ਦੱਸੀ। ਤਾਂ ਇਹ ਤਾਂ ਹੈ, ਪੈਸੇ ਨਾਲ ਸਹੂਲਤਾਂ ਜ਼ਰੂਰ ਖਰੀਦੀਆਂ ਜਾ ਸਕਦੀਆਂ ਹਨ, ਪਰ ਸੁੱਖ ਨਹੀਂ। ਮੇਰੀ ਸਾਲੀ ਦੀ ਕੁੜੀ ਮੇਰੇ ਕੋਲ ਹੀ ਰਹਿ ਰਹੀ ਆ, ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਤਲਾਕ ਹੋ ਗਿਆ ਸੀ। ਜੇ ਚਾਹੋ ਤਾਂ ਗੱਲ ਕਰਕੇ ਬਾਕੀ ਦੀ ਜਾਣਕਾਰੀ ਵੀ। ਆਖਦੇ ਹੋਏ ਨੀਟੇ ਨੇ ਤਕਦੀਰ ਬਾਰੇ ਬਾਕੀ ਦੀ ਜਾਣਕਾਰੀ ਵੀ ਜਤਿੰਦਰ ਨੂੰ ਦੇ ਦਿੱਤੀ, ਪਰ ਅੰਮ੍ਰਿਤ ਵਾਲੀ ਗੱਲ ਉਹ ਛੁਪਾ ਗਿਆ। ਦੱਸਦਾ ਵੀ ਕੀ, ਇੱਕ ਦੂਜੇ ਦਾ ਬਾਇਓਡਾਟਾ, ਤਸਵੀਰਾਂ ਭੇਜੀਆਂ ਗਈਆਂ। ਇਸ ਰਿਸ਼ਤੇ ਬਾਰੇ ਤਕਦੀਰ ਨੂੰ ਵੀ ਦੀਪੀ ਨੇ ਰਾਜੀ ਕਰ ਲਿਆ ਸੀ। ਮੁੰਡੇ ਨੇ ਵੀ ਤਕਦੀਰ ਦੀ ਤਸਵੀਰ ਦੇਖੀ ਤੇ ਉਸ ਨੂੰ ਪਸੰਦ ਵੀ ਆ ਗਈ, ਪਰ ਉਹ ਕੁੜੀ ਨਾਲ ਆਪ ਗੱਲ ਕਰਨਾ ਚਾਹੁੰਦਾ ਸੀ। ਉਹ ਪੁੱਛਣਾ ਚਾਹੁੰਦਾ ਸੀ ਕਿ ਕੀ ਉਹ ਇਹ ਰਿਸ਼ਤਾ ਸਵੀਕਾਰ ਕਰੇਗੀ, ਕਿਸੇ ਦੂਜੀ ਔਰਤ ਦੇ ਜੰਮੇ ਬੱਚਿਆਂ ਨੂੰ ਮਾਂ ਦਾ ਪਿਆਰ ਦੇ ਸਕੇਗੀ ਜਾਂ ਨਹੀਂ। ਦੀਪੀ ਤੇ ਨੀਟੇ ਨੂੰ ਕੋਈ ਇਤਰਾਜ਼ ਨਹੀਂ ਸੀ ਕਿ ਉਹ ਮੁੰਡਾ ਤਕਦੀਰ ਨਾਲ ਗੱਲ ਕਰੇ। ਜਦੋਂ ਮੁੰਡੇ ਦਾ ਫੋਨ ਆਇਆ, ਤਕਦੀਰ ਨੇ ਆਪਣੇ ਸੁਭਾਅ ਮੁਤਾਬਿਕ ਠੀਕ ਗੱਲ ਕੀਤੀ, ਪਰ ਉਹ ਹਿਚਕਿਚਾ ਜ਼ਰੂਰ ਰਹੀ ਸੀ। ਇਸੇ ਹਿਚਕਿਚਾਹਟ ਤੇ ਘਬਰਾਹਟ 'ਚ ਉਹ ਥੋੜਾ ਹਲਕਾ ਜਾਂਦੀ, ਹਲਕਾ ਕੇ ਬੋਲਦੀ, ਹੱਕ ਪਾ ਕੇ ਬੋਲਦੀ, ਜਿਸ ਤੋਂ ਅਗਲੇ ਨੂੰ ਸ਼ੱਕ ਹੋ ਜਾਂਦਾ ਕਿ ਕੁੜੀ ਰੁਕ ਰੁਕ ਕੇ ਬੋਲਦੀ ਆ, ਕਿਤੇ ਥੱਥੀ ਜਾਂ ਹਕਲੀ ਤਾਂ ਨਹੀਂ। ਕੁਝ ਦੇਰ ਗੱਲਾਂ ਕਰਨ ਮਗਰੋਂ ਤਕਦੀਰ ਸਹਿਜ ਹੋ ਕੇ ਬੋਲਣ ਲੱਗੀ ਤਾਂ ਉਸਨੇ ਬਹੁਤ ਸੋਹਣੀ ਗੱਲਬਾਤ ਕੀਤੀ। ਮੁੰਡੇ ਨੇ ਗੱਲਬਾਤ ਕਰਨ ਤੋਂ ਪ੍ਰਭਾਵਿਤ ਹੋ ਕੇ ਰਿਸ਼ਤੇ ਲਈ ਹਾਮੀ ਭਰ ਦਿੱਤੀ। ਹੁਣ ਗੱਲ ਮੁੰਡੇ ਦੀ ਮਾਂ ਤੇ ਭੈਣ ਤੇ ਆ ਕੇ ਰੁਕ ਗਈ। ਉਹ ਕੁੜੀ ਨੂੰ ਇੱਕ ਵਾਰ ਆਪ ਅੱਖੀਂ ਦੇਖ ਕੇ ਗੱਲ ਕਰਨਾ ਚਾਹੁੰਦੀਆਂ ਸਨ। ਕਿਸੇ ਕਰੀਬੀ ਰਿਸ਼ਤੇਦਾਰ ਦੇ ਘਰ ਇਹ ਪ੍ਰੋਗਰਾਮ ਰੱਖ ਲਿਆ ਗਿਆ। ਦੋਵੇਂ ਧਿਰਾਂ ਇਕੱਠੀਆਂ ਹੋਈਆਂ। ਨੀਟਾ ਤੇ ਦੀਪੀ ਵੀ ਤਕਦੀਰ ਨੂੰ ਲੈ ਕੇ ਉੱਥੇ ਜਾ ਪਹੁੰਚੇ। ਬੇਗਾਨਾ ਘਰ ਤੇ ਬੇਗਾਨੇ ਲੋਕ।
ਤਕਦੀਰ ਦਾ ਅਸਹਿਜ ਹੋਣਾ ਸੁਭਾਵਿਕ ਸੀ। ਮੁੰਡੇ ਦੀ ਮਾਂ ਤਕਦੀਰ ਨਾਲ ਗੱਲ ਕਰਨ ਲੱਗੀ। ਕੀ ਨਾਮ ਆ ਬੇਟਾ ਤੇਰਾ? ਜੀ ਤਕਦੀਰ, ਉਹ ਰੁਕਦੀ ਰੁਕਦੀ ਬੋਲੀ। ਦੀਪੀ ਨੇ ਉਸਦੇ ਮੋਢੇ ਤੇ ਹੱਥ ਰੱਖਿਆ। ਤਕਦੀਰ ਨੇ ਅੱਖਾਂ ਨਾਲ ਹੀ ਸਹਿਮਤੀ ਦੇ ਦਿੱਤੀ। ਕਿੰਨੀ ਪੜ੍ਹਾਈ ਕੀਤੀ ਆ? ਮੁੰਡੇ ਦੀ ਮਾਂ ਨੇ ਫੇਰ ਪੁੱਛਿਆ। ਜੀ MA ਤੱਕ ਤੇ ਬਾਕੀ ਕੋਰਸ, ਉਸਨੇ ਹਕਲਾਉਂਦੀ ਨੇ ਸਭ ਦੱਸਿਆ। ਮੁੰਡੇ ਦੀ ਮਾਂ ਦੇ ਮੱਥੇ ਦੀਆਂ ਤਿਉੜੀਆਂ ਦੇਖ ਨੀਟਾ ਤੇ ਦੀਪੀ ਸਮਝ ਗਏ ਕਿ ਇੱਥੇ ਵੀ ਗੱਲ ਨਹੀਂ ਬਣਨੀ। ਸੋਚ ਵਿਚਾਰ ਕੇ ਜਾਂ ਮੁੰਡੇ ਨਾਲ ਗੱਲ ਕਰਕੇ ਫੇਰ ਦੱਸਣ ਦਾ ਕਹਿ ਦਿੱਤਾ ਤੇ ਉਹ ਘਰ ਆ ਗਏ। ਮੁੰਡੇ ਨੂੰ ਕੁੜੀ ਪਸੰਦ ਸੀ। ਕੁੜੀ ਦੀ ਪੜ੍ਹਾਈ ਲਿਖਾਈ, ਗੱਲਬਾਤ ਦਾ ਤਰੀਕਾ, ਸਲੀਕਾ ਸਭ ਪਸੰਦ ਸੀ। ਪਰ ਮੁੰਡੇ ਦੀ ਮਾਂ ਨੇ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਕੁੜੀ ਹਲਕਾਉਂਦੀ ਆ, ਸਾਡਾ ਮੁੰਡਾ ਅਸੀਂ ਇੱਥੇ ਨਹੀਂ ਵਿਆਹ ਸਕਦੇ। ਕਈ ਵਾਰ ਫੇਰ ਤਕਦੀਰ ਦੀ ਕਿਸਮਤ ਬਣਦੀ ਬਣਦੀ ਰਹਿ ਗਈ। ਮਤਲਬ ਇੱਥੇ ਵੀ ਉਸਦੀ ਚੰਦਰੀ ਤਕਦੀਰ ਹੀ ਭਾਰੂ ਰਹੀ। ਉਸਦਾ ਦਿਲ ਨਹੀਂ ਕਰਦਾ ਸੀ ਕਿ ਉਸਦੀ ਵਿਆਹ ਦੇ ਨਾਮ ਤੇ ਵਾਰ-ਵਾਰ ਨੁਮਾਇਸ਼ ਕੀਤੀ ਜਾਵੇ, ਪਰ ਵਿਆਹ ਕਰਨਾ ਵੀ ਜ਼ਰੂਰੀ ਸੀ। ਕੁਝ ਦਿਨਾਂ ਬਾਅਦ ਸੁੱਖੀ ਵੀ ਆ ਗਈ ਦੀਪੀ ਨੂੰ ਮਿਲਣ। ਫਿਰ ਉਹ ਸਾਰੇ ਤਕਦੀਰ ਦੇ ਮਾਂ-ਬਾਪ ਕੋਲ ਗਏ। ਉੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਕਈ ਗੱਲਾਂ ਤੇ ਦੀਪੀ ਨੇ ਆਪਣੇ ਜੀਜੇ ਬਲਦੇਵ ਸਿੰਘ ਤੇ ਭੈਣ ਜਸਮੇਲ ਕੌਰ ਨਾਲ ਬਹਿਸ ਵੀ ਕੀਤੀ ਕਿ ਉਹ ਕਿਵੇਂ ਕੁੜੀ ਨੂੰ ਅੱਖੋਂ ਪਰੋਖੇ ਕਰ ਰਹੇ ਹਨ। ਉਹ ਫਿਰ ਤਕਦੀਰ ਤੇ ਪੁਰਾਣੀਆਂ ਗੱਲਾਂ ਦਾ ਦੋਸ਼ ਦੇਣ ਲੱਗੇ। ਉਹਨਾਂ ਤਕਦੀਰ ਨੂੰ ਉੱਥੇ ਰੱਖਣ ਤੋਂ ਇਨਕਾਰ ਕਰ ਦਿੱਤਾ। ਉਸ ਦੀ ਮਾਂ ਬਲਦੇਵ ਸਿੰਘ ਦੇ ਸਾਹਮਣੇ ਕੁਝ ਨਾ ਬੋਲ ਸਕੀ। ਆਖਿਰ ਔਰਤ ਸੀ, ਪਤਾ ਨਹੀਂ ਕੀ ਕੀ ਬਰਦਾਸ਼ਤ ਕਰਨਾ ਪੈਂਦਾ। ਤਕਦੀਰ ਨੇ ਵੀ ਉੱਥੇ ਨਾ ਰਹਿਣ ਦੀ ਗੱਲ ਕਹੀ। ਉਹ ਕਹਿੰਦੀ ਕਿ ਕਿਸੇ ਅਨਾਥ ਆਸ਼ਰਮ 'ਚ ਛੱਡ ਆਓ ਮੈਨੂੰ, ਜੇ ਤੁਸੀਂ ਨਹੀਂ ਰੱਖਣਾ ਚਾਹੁੰਦੇ। ਇੱਕੋ ਗਲਤੀ ਨੂੰ ਲੈ ਕੇ ਮੈਨੂੰ ਸਾਰੀ ਉਮਰ ਤਾਨੇ ਮਿਲਣੇ ਹਨ। ਮੈਂ ਉੱਥੇ ਲੋਕਾਂ ਦੀ ਸੇਵਾ ਕਰ ਲਵਾਂਗੀ, ਆਪਣੇ ਜੋਗਾ ਕਮਾ ਲਵਾਂਗੀ। ਮਾਹੌਲ ਕਾਫੀ ਭਾਵੁਕ ਸੀ। ਦੀਪੀ ਗੁੱਸੇ 'ਚ ਬਹੁਤ ਕੁਝ ਬੋਲ ਕੇ ਆਈ ਤਕਦੀਰ ਦੇ ਮਾਂ-ਬਾਪ ਨੂੰ, ਕਿਉਂਕਿ ਬਲਦੇਵ ਸਿੰਘ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਇਸ ਮਨਹੂਸ ਨੂੰ ਇੱਥੇ ਨਹੀਂ ਰੱਖ ਸਕਦਾ, ਤੂੰ ਕਰ ਦੇ ਇਸ ਦਾ ਵਿਆਹ ਜਿੱਥੇ ਮਰਜ਼ੀ, ਮੈਂ ਥੋੜਾ ਬਹੁਤ ਖਰਚਾ ਦੇ ਦੇਵਾਂਗਾ, ਬਾਹਰੋਂ ਬਾਹਰ ਤੋਰ ਦਿਓ ਇਸ ਨੂੰ। ਧੀਆਂ ਜੰਮੀਆਂ ਹੀ ਨਹੀਂ ਜਾਂਦੀਆਂ, ਸਾਂਭੀਆਂ ਵੀ ਜਾਂਦੀਆਂ। ਬਾਕੀ ਰਹੀ ਗੱਲ ਪੈਸੇ ਦੀ, ਪੈਸਾ ਤਾਂ ਬਹੁਤਾ ਮੇਰੇ ਕੋਲ, ਜਿੱਥੇ ਮੇਰਾ ਦਿਲ ਕੀਤਾ ਮੈਂ ਆਪੇ ਕਰ ਦੇਵਾਂਗੀ ਇਸ ਦਾ ਵਿਆਹ। ਅੱਜ ਤੋਂ ਬਾਅਦ ਤੁਹਾਨੂੰ ਵੀ ਨਹੀਂ ਪੁੱਛਣਾ। ਦੀਪੀ ਵੀ ਗੁੱਸੇ 'ਚ ਬੋਲੀ। ਨੀਟਾ ਬਹੁਤਾ ਨਾ ਬੋਲਿਆ, ਉਸਨੇ ਚੁੱਪ ਰਹਿਣ 'ਚ ਹੀ ਭਲਾਈ ਸਮਝੀ। ਉਸਨੇ ਇੰਨਾ ਕਿਹਾ ਕਿ ਕੋਈ ਗੱਲ ਨਹੀਂ ਜੀ, ਜੇ ਪਰਮਾਤਮਾ ਨੇ ਚਾਹਿਆ ਮੈਂ ਇਸ ਦਾ ਵਿਆਹ ਆਪਣੀ ਧੀ ਬਣਾ ਕੇ ਕਰਾਂਗਾ, ਤੇ ਉਹ ਉੱਠ ਕੇ ਬਾਹਰ ਆ ਗਿਆ। ਤਕਦੀਰ, ਜੇ ਤੂੰ ਇੱਥੇ ਰਹਿਣਾ ਚਾਹੁੰਦੀ ਹੈ ਤਾਂ ਠੀਕ ਆ, ਨਹੀਂ ਚੱਲ ਮੇਰੇ ਨਾਲ ਹੀ, ਦੀਪੀ ਨੇ ਕਿਹਾ। ਤਕਦੀਰ ਜੋ ਕੁਝ ਦਿਨ ਰਹਿਣ ਆਈ ਸੀ ਇੱਥੇ, ਪਰ ਮਾਹੌਲ ਦੇਖ ਉਹ ਉਨੇ ਪੈਰੇ ਵਾਪਸ ਮੁੜ ਗਈ।
ਸਾਰੇ ਰਸਤੇ ਉਹ ਰੋਂਦੀ ਰਹੀ। ਦੀਪੀ ਨੇ ਉਸ ਨੂੰ ਬਹੁਤ ਸਮਝਾਇਆ। ਐਵੇਂ ਹੀ ਸਮਾਂ ਲੰਘਦਾ ਰਿਹਾ, ਪਤਾ ਹੀ ਨਾ ਲੱਗਾ ਕਦੋਂ ਇੱਕ ਮਹੀਨਾ ਲੰਘ ਗਿਆ। ਤਕਦੀਰ ਥੋੜਾ ਉਦਾਸ ਰਹਿੰਦੀ। ਉਧਰ ਨੀਟੇ ਦੀ ਬਦਲੀ ਦੁਬਾਰਾ ਉਸੇ ਸ਼ਹਿਰ ਦੀ ਹੋ ਗਈ। ਪਰ ਕੁਦਰਤ ਦਾ ਕਹਿਰ ਦੇਖੋ, ਘਰ ਵਾਪਸ ਆਉਂਦੇ ਵਕਤ ਉਸ ਦੀ ਕਾਰ ਦਾ ਇੱਕ ਖੜੇ ਟਰੱਕ ਨਾਲ ਜ਼ਬਰਦਸਤ ਐਕਸੀਡੈਂਟ ਹੋ ਗਿਆ ਤੇ ਕਾਰ ਚਕਨਾਚੂਰ ਹੋ ਗਈ ਤੇ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਕੋਈ ਦੇਖਣ ਵਾਲਾ ਵੀ ਦਹਿਲ ਨਾ ਜਾਵੇ। ਨੀਟੇ ਦੀ ਕਾਰ ਬਿਲਕੁਲ ਟਰੱਕ ਦੇ ਥੱਲੇ ਸੀ। ਉਹ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ। ਆਸ-ਪਾਸ ਦੇ ਨੌਜਵਾਨਾਂ ਦੀ ਮਦਦ ਨਾਲ ਬਹੁਤ ਜਦੋਜਹਿਦ ਕਰਕੇ ਉਸ ਨੂੰ ਕੱਢਿਆ ਗਿਆ। ਉਸ ਦੀ ਨਬਜ਼ ਚੱਲ ਰਹੀ ਸੀ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉਸ ਦੇ ਸ਼ਨਾਖਤੀ ਕਾਰਡ ਕੱਢ ਕੇ ਘਰ ਫੋਨ ਕੀਤਾ ਗਿਆ ਤੇ ਸਿੱਧਾ ਫੋਰਟੀ ਹਸਪਤਾਲ 'ਚ ਭਰਤੀ ਕਰਵਾ ਦਿੱਤਾ ਗਿਆ। ਦੀਪੀ ਦਾ ਬਹੁਤ ਬੁਰਾ ਹਾਲ ਸੀ, ਪਰ ਉਹ ਬਹਾਦਰ ਵੀ ਸੀ। ਪਤੀ ਨੂੰ ਬੈੱਡ, ਉਹ ਵੀ ਹਸਪਤਾਲ ਦੇ ਬੈੱਡ ਤੇ ਬੇਸੁਰਤ ਪਿਆ ਦੇਖ ਉਸਨੇ ਉਸ ਨੂੰ ਬੁਲਾਇਆ, ਆਵਾਜ਼ ਮਾਰੀ, "ਨੀਟੂ ਜੀ, ਉੱਠੋ, ਚੱਲੋ ਘਰ ਚੱਲੀਏ।" ਨਾਲ ਹੀ ਉਸ ਨੂੰ ਰੋਣਾ ਸ਼ੁਰੂ ਕਰ ਦਿੱਤਾ। ਤਕਦੀਰ ਬੱਚਿਆਂ ਨੂੰ ਘਰ 'ਚ ਸਾਂਭ ਰਹੀ ਸੀ। ਘਰ ਦਾ ਕੰਮ ਕਰਦੀ, ਉਸ ਦੇ ਹੱਥੋਂ ਭਾਂਡੇ ਡਿੱਗ ਰਹੇ ਸਨ। ਉਹ ਵੀ ਬਹੁਤ ਘਬਰਾਈ ਹੋਈ ਸੀ। ਹੌਲੀ-ਹੌਲੀ ਰਿਸ਼ਤੇਦਾਰ ਵੀ ਆਉਣੇ ਸ਼ੁਰੂ ਹੋ ਗਏ। ਗਰੇਵਾਲ ਸਾਹਿਬ ਕੁਲਜੀਤ ਕੌਰ ਨੂੰ ਨਾਲ ਲੈ ਕੇ ਪਹੁੰਚੇ, ਪਰ ਅੰਦਰ ਮਿਲਣ ਜਾਣ ਦੀ ਪਾਬੰਦੀ ਸੀ। ਸਿਰਫ ਪਰਿਵਾਰ ਦੇ ਦੋ ਚਾਰ ਮੈਂਬਰ ਹੀ ਮਿਲਣ ਲਈ ਅੰਦਰ ਜਾ ਸਕਦੇ ਸਨ, ਉਹ ਵੀ ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਸਨ। ਗਰੇਵਾਲ ਸਾਹਿਬ ਬਹੁਤ ਤੜਫ ਰਹੇ ਸਨ ਆਪਣੀ ਜਵਾਈ ਨੂੰ ਦੇਖਣ ਨੂੰ, ਮਿਲਣ ਨੂੰ। ਕੁਲਜੀਤ ਦੀਆਂ ਲੱਤਾਂ 'ਚ ਜਿਵੇਂ ਜਾਨ ਆ ਗਈ। ਬੇਸ਼ੱਕ ਉਸ ਦੇ ਹੱਥ ਸੋਟੀ ਸੀ ਸਹਾਰੇ ਨਾਲ ਚੱਲਣ ਲਈ, ਪਰ ਅੱਜ ਉਹ ਕਾਹਲੇ ਕਦਮਾਂ ਨਾਲ ਅੱਗੇ ਵਧ ਰਹੀ ਸੀ। ਉਹ ਦੋਵੇਂ ਆਪਣੇ ਜਵਾਈ ਨੂੰ ਦੇਖਣਾ ਚਾਹੁੰਦੇ ਸਨ, ਪਰ ਸਿਕਿਉਰਿਟੀ ਗਾਰਡ ਅੰਦਰ ਨਹੀਂ ਜਾਣ ਦਿੰਦੇ ਸਨ। ਕਈ ਸਿਕਿਉਰਿਟੀ ਗਾਰਡਾਂ ਦੀਆਂ ਉਹਨਾਂ ਮਿੰਨਤਾਂ ਕੀਤੀਆਂ, ਪਰ ਕਾਇਦੇ ਅਨੁਸਾਰ ਇਹ ਉਹਨਾਂ ਦੀ ਡਿਊਟੀ ਸੀ। "ਇੱਕ ਵਾਰ ਦੇਖ ਲੈਣ ਦਿਓ ਬਸ ਮੇਰੇ ਪੁੱਤ ਨੂੰ, ਫੇਰ ਨਹੀਂ ਤੁਹਾਨੂੰ ਤੰਗ ਕਰਦਾ, ਬਸ ਇੱਕ ਵਾਰ ਦੇਖਣ ਦਿਓ।" ਉਹ ਹੰਝੂ ਵਹਾ ਰਹੇ ਸਨ, ਹੱਥ ਜੋੜ ਮਿੰਨਤਾਂ ਕਰ ਰਹੇ ਸਨ, ਤਾਂ ਉਹਨਾਂ ਨੂੰ ਰੋਂਦਾ ਦੇਖ ਇੱਕ ਸਿਕਿਉਰਿਟੀ ਗਾਰਡ, ਜੋ ਇੱਕ ਔਰਤ ਸੀ, ਉਸ ਦਾ ਦਿਲ ਪਸੀਜ ਗਿਆ। ਉਹ ਉਹਨਾਂ ਕੋਲ ਗਈ ਤੇ ਕੋਲ ਪਈ ਕੁਰਸੀ ਤੇ ਬਿਠਾਇਆ ਤੇ ਕਿਹਾ, "ਐਵੇਂ ਨਾ ਕਰੋ, ਐਵੇਂ ਨਾ ਰੋਵੋ ਬਾਪੂ ਜੀ, ਪਲੀਜ਼। ਅੰਦਰ ਡਾਕਟਰ ਸਾਹਿਬ ਰਾਊਂਡ ਤੇ ਹਨ, ਉਹਨਾਂ ਦੇ ਜਾਂਦੇ ਹੀ ਮੈਂ ਆਪ ਨੂੰ ਅੰਦਰ ਚ ਲੈ ਚੱਲਾਂਗੀ।" ਉਸਨੇ ਗਰੇਵਾਲ ਸਾਹਿਬ ਦੇ ਮੋਢੇ ਤੇ ਹੱਥ ਧਰਿਆ। ਗਰੇਵਾਲ ਸਾਹਿਬ ਨੇ ਆਪਣੀ ਕੁਰਸੀ ਤੋਂ ਉੱਠਣਾ ਚਾਹਿਆ, ਪਰ ਉਸਨੇ ਫੇਰ ਮੋਢੇ ਤੋਂ ਫੜ ਕੇ ਬਿਠਾ ਦਿੱਤਾ ਤੇ ਅੱਖਾਂ ਨਾਲ ਹੀ ਮੁਸਕਰਾਈ। ਗਰੇਵਾਲ ਸਾਹਿਬ ਦੇ ਹੰਝੂ ਫੇਰ ਨਿਕਲ ਆਏ। ਉਹਨਾਂ ਸੱਜੇ ਹੱਥ ਨਾਲ ਉਸ ਔਰਤ ਸਿਕਿਉਰਿਟੀ ਗਾਰਡ ਦਾ ਸਿਰ ਪਲੂਸਿਆ ਤੇ ਦੂਜੇ ਖੱਬੇ ਨਾਲ ਆਪਣੇ ਹੰਝੂ ਸਾਫ਼ ਕੀਤੇ। ਡਾਕਟਰਾਂ ਦੇ ਬਾਹਰ ਜਾਂਦਿਆਂ ਹੀ ਉਹ ਗਰੇਵਾਲ ਸਾਹਿਬ ਨੂੰ ਫਟਾਫਟ ਅੰਦਰ ਲੈ ਗਏ। ਤੇਜ਼ ਦਵਾਈਆਂ ਹਵਾੜ ਉਹਨਾਂ ਦੇ ਨੱਕ ਨੂੰ ਚੀਰਦੀ ਹੋਈ ਧੁਰ ਅੰਦਰ ਤੱਕ ਲੈ ਗਈ। ਉਹਨਾਂ ਆਪਣਾ ਨੱਕ ਮਲਿਆ ਤੇ ਇੱਧਰ-ਉੱਧਰ ਦੇਖਣ ਲੱਗੇ। ਨੀਟੇ ਨੂੰ ਦੇਖਣ ਨੂੰ ਉਹਨਾਂ ਦੀਆਂ ਅੱਖਾਂ ਹੋਰ ਚੌੜੀਆਂ ਹੋ ਗਈਆਂ ਸਨ। ਸਿਕਿਉਰਿਟੀ ਵਾਲੀ ਨੇ ਇੱਕ ਨਰਸ ਨੂੰ ਸਮਝਾ ਦਿੱਤਾ ਤੇ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਨੀਟੇ ਕੋਲ ਲੈ ਗਈ। ਆਪਣੀ ਧੀ ਦੀਪੀ ਨੂੰ ਨੀਟੇ ਕੋਲ ਬੇਸੁੱਧ ਜਿਹੀ ਹੋਈ ਖੜ੍ਹੀ ਦੇਖ ਉਹਨਾਂ ਦਾ ਮਨ ਡੋਲਿਆ, ਪਰ ਉਹਨਾਂ ਹਿੰਮਤ ਰੱਖੀ ਤੇ ਦੀਪੀ ਨੇ ਆਪਣੇ ਬਾਪ ਨੂੰ ਦੇਖ ਝੱਟ ਜੱਫੀ ਪਾ ਲਈ ਤੇ ਉਹਨਾਂ ਆਪਣੀ ਧੀ ਦਾ ਸਿਰ ਆਪਣੀ ਛਾਤੀ ਨਾਲ ਲਗਾ ਲਿਆ ਤੇ ਚੁੱਪ ਰਹਿਣ ਨੂੰ ਕਿਹਾ, ਕਿਉਂਕਿ ਉੱਥੇ ਐਮਰਜੈਂਸੀ ਸੀ, ਆਵਾਜ਼ ਕਰਨਾ ਬਿਲਕੁਲ ਮਨ੍ਹਾ ਸੀ। ਬਸ ਮਸ਼ੀਨਾਂ ਦੀ ਆਵਾਜ਼ ਹੀ ਸੁਣ ਰਹੀ ਸੀ। ਉਹਨਾਂ ਨੀਟੇ ਵੱਲ ਝਾਤ ਮਾਰੀ, ਉਹ ਨਾਲੀਆਂ ਪਾਈਪਾਂ ਨਾਲ ਵਿੰਨ੍ਹਿਆ ਪਿਆ ਸੀ। ਕਿਤੇ ਆਕਸੀਜਨ ਲਈ, ਕਿਤੇ ਫੂਡ ਪਾਈਪ, ਕਿਤੇ ਗਲੂਕੋਜ਼। ਐਨਾ ਸੋਹਣਾ ਨੀਟਾ ਤੇ ਇਹ ਹਾਲਤ, ਉਹਨਾਂ ਦਾ ਵੀ ਮਨ ਭਰਿਆ। ਉਹ ਕਿੰਨੀ ਦੇਰ ਧੀ ਨੂੰ ਗਲ ਨਾਲ ਲਗਾਈ ਆਪਣੇ ਜਵਾਈ ਦੇ ਉਖੜਦੇ ਹੋਏ ਸਾਹ ਦੇਖਦੇ ਰਹੇ ਤੇ ਕਿਸੇ ਚਮਤਕਾਰ ਦੀ ਉਡੀਕ ਕਰਨ ਲੱਗੇ ਕਿ ਕੀ ਪਤਾ ਕਦੋਂ ਉਹ ਉੱਪਰ ਵਾਲਾ ਸਾਹ ਵਧਾ ਦਿੰਦਾ ਤੇ ਕਦੋਂ ਘਟਾ ਦੇਵੇ। ਨੀਟੇ ਦੀਆਂ ਭੈਣਾਂ, ਜੀਜੇ, ਭਰਾ, ਭਰਜਾਈ, ਦੀਪੀ ਦਾ ਪੇਕਾ ਪਰਿਵਾਰ ਸਭ ਉੱਥੇ ਸਨ। ਬੇਸ਼ੱਕ ਅੰਦਰ ਮਿਲਣ ਜਾਣ ਤੋਂ ਮਨਾਹੀ ਸੀ, ਪਰ ਫਿਰ ਬਾਹਰ ਸਭ ਦਾ ਜਮਾਵੜਾ ਸੀ ਤੇ ਇੱਕ ਦੂਜੇ ਨੂੰ ਹੌਸਲਾ ਦਿੰਦੇ ਹੋਏ ਅਰਦਾਸਾਂ ਵੀ ਕਰ ਰਹੇ ਸਨ। ਦਫ਼ਤਰੋਂ ਵੀ ਇੱਕਾ ਦੁੱਕਾ ਬੰਦੇ ਆ ਕੇ ਖਬਰ ਲੈ ਜਾਂਦੇ। 4 ਦਿਨ ਇਸੇ ਤਰ੍ਹਾਂ ਬੀਤ ਗਏ। ਉਸ ਦੀ ਹਾਲਤ ਹੋਰ ਵੀ ਖਰਾਬ ਹੋ ਗਈ। ਦੀਪੀ ਕੋਲ ਹੀ ਸੀ। ਨੀਟੇ ਨੇ ਅੱਖਾਂ ਖੋਲ੍ਹੀਆਂ ਤੇ ਉਸਦੇ ਵੱਲ ਦੇਖਿਆ। ਦੀਪੀ ਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ। ਨੀਟਾ ਖਾਮੋਸ਼, ਮੂੰਹ 'ਚ ਪਾਈਪਾਂ, ਕਿਵੇਂ ਬੋਲਦਾ? ਉਹ ਦੀਪੀ ਵੱਲ ਦੇਖ ਰਿਹਾ ਸੀ, ਸ਼ਾਇਦ ਕੁਝ ਕਹਿਣਾ ਚਾਹੁੰਦਾ ਹੋਵੇ। ਉਸ ਦੀਆਂ ਅੱਖਾਂ ਵਹਿ ਤੁਰੀਆਂ। ਉਸਨੇ ਦੀਪੀ ਦਾ ਹੱਥ ਘੁੱਟਿਆ। ਦੀਪੀ ਨੂੰ ਵੀ ਥੋੜ੍ਹੀ ਆਸ ਦੀ ਕਿਰਨ ਦਿਖਾਈ ਦਿੱਤੀ, ਪਰ ਇਹ ਉਸ ਦਾ ਭੁਲੇਖਾ ਹੀ ਸੀ। ਜਿਵੇਂ ਕਿ ਦੀਵਾ ਤੇਲ ਮੁੱਕਣ ਤੇ ਆਖਰੀ ਵਕਤ ਫੜਫੜਾਉਂਦਾ ਹੈ, ਮੋਮਬੱਤੀ ਦੀ ਲਾਟ ਖਤਮ ਹੋਣ ਲੱਗੀ ਤੇਜ਼ ਰੌਸ਼ਨੀ ਨਾਲ ਚਮਕ ਨਾਲ ਹੋਰ ਰੌਸ਼ਨੀ ਪ੍ਰਦਾਨ ਕਰਦੀ ਆ, ਇਸੇ ਤਰ੍ਹਾਂ ਨੀਟਾ ਵੀ ਆਖਰੀ ਪਲ ਜਿਉਂ ਰਿਹਾ ਸੀ। ਉਹ ਕੁਝ ਕਹਿਣਾ ਚਾਹੁੰਦਾ ਸੀ, ਪਰ ਉਸਦੇ ਮੂੰਹ ਵਿੱਚ ਤਾਂ ਪਾਈਪਾਂ ਪਈਆਂ ਹੋਈਆਂ ਸਨ। ਉਸ ਦੀਆਂ ਖੁੱਲ੍ਹੀਆਂ ਅੱਖਾਂ ਦੀਪੀ ਨੂੰ ਹੀ ਇੱਕ ਟਿਕ ਦੇਖ ਰਹੀਆਂ ਸਨ। ਸ਼ਾਇਦ ਉਹ ਮੁਸਕਰਾਉਣਾ ਚਾਹੁੰਦਾ ਸੀ, ਪਰ ਜਿਵੇਂ ਬੁੱਲ੍ਹ ਸੀਤੇ ਗਏ ਸਨ। ਦੀਪੀ ਭਾਵੁਕ ਹੋ ਗਈ। ਉਸਨੇ ਆਵਾਜ਼ ਮਾਰੀ, ਡਾਕਟਰ ਸਾਹਿਬ, ਨਰਸ, ਨਰਸ, ਪਲੀਜ਼ ਜਲਦੀ ਆਓ, ਇਹਨਾਂ ਨੂੰ ਦੇਖੋ, ਦੇਖੋ, ਅੱਖਾਂ ਖੋਲ੍ਹ ਲਈਆਂ ਇਹਨਾਂ ਨੇ। ਨਰਸ ਕਾਹਲੀ ਨਾਲ ਆਈ ਤੇ ਦੀਪੀ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉੱਚੀ ਬੋਲਣਾ ਅਲਾਉਡ ਨਹੀਂ ਆ ਮੈਡਮ, ਤੁਸੀਂ ਪਲੀਜ਼ ਬਾਹਰ ਜਾਓ।
Doctor, please come here. Nurse ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਵੀ ਆ ਗਿਆ, ਪਰ ਦੀਪੀ ਕਮਰੇ ਵਿੱਚੋਂ ਬਾਹਰ ਨਹੀਂ ਗਈ। ਆਪਣੀ ਚੁੰਨੀ ਦਾ ਪੱਲਾ ਆਪਣੇ ਮੂੰਹ ਵਿੱਚ ਪਾ ਲਿਆ ਉਸਨੇ। ਬੋਲਣਾ, ਚੀਕਣਾ, ਚਿੱਲਾਉਣਾ ਰੋਕ ਲਿਆ। ਉਹ ਬੁੱਤ ਬਣ ਕੇ ਕੰਧ ਦੇ ਨਾਲ ਸਹਾਰਾ ਲੈ ਕੇ ਖੜ੍ਹ ਗਈ। ਤੇ ਡਾਕਟਰ ਨੀਟੇ ਦੇ ਉਖੜਦੇ ਸਾਹਾਂ ਨੂੰ ਦੇਖ ਡਾਕਟਰ ਨੀਟੇ ਦੀ ਛਾਤੀ ਨੂੰ ਦੱਬਣ ਲੱਗਾ। ਉਹ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।